ਔਰ ਜਿਹੜਾ ਮੇਰੇ ਮੁਤਲਕ 15 ਅਕਤੂਬਰ 2024 ਨੂੰ 507 ਵੱਲੋਂ ਇਸ ਇਸ ਪੱਤਰ ਚੋਂ ਆਦੇਸ਼ ਜਾਰੀ ਹੋਇਆ ਸੀਗਾ ਉਹਨੂੰ ਬੜੂ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼ੂ ਇੱਕ ਬਹਾਰ ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰੇ ਨਹੀਂ ਚੰਦ ਮਿੰਟਾਂ ਬਾਅਦ ਬਹਈਆ ਕਰਵਾ ਦਿੱਤੀ ਜਾਵੇਗੀ ਹਰ ਸਿੱਖ ਨੂੰ ਸਤਿਗੁਰਾਂ ਨੇ ਹਰਮਤ ਦੀ ਦਾਤ ਬਖਸ਼ੀ ਹੈ ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਹੈ ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ ਪਰ ਫਿਰ ਵੀ ਇੱਕ ਭੁਲਣਹਾਰ ਹਾਂ ਆਪਣੀ ਅਰਜੀ ਦੇ ਵਿੱਚ ਜਥੇਦਾਰ ਸ਼੍ਰੀ ਅਪਾਤਕਰ ਸਾਨੂੰ ਇਹ ਵੀ ਬੇਨਤੀ ਕੀਤੀ ਹੈ ਮੈਂ ਇੱਕ ਗੁਰੂ ਦਾ ਉਹ ਸਿੱਖ ਐ ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ ਲਗਭਗ 7.5 ਮਹੀਨੇ ਹੋ ਗਏ ਐ ਮੈਤੋਂ ਅਕਾਲੀਦਲ ਖੋਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ ਇਹ ਘਰ ਜਿੱਥੋਂ ਹਮੇਸ਼ਾ ਹੀ ਸੇਖ ਨੂੰ ਵਾਜਿਆ ਜਾਂਦਾ ਆ ਮਾਰੇ ਆਂ ਔਰ ਜਿਸ ਦਰ ਤੇ ਆਣ ਕੇ ਹਮੇਸ਼ਾ ਹੀ ਸਿੱਖ ਨਤਮਸਤਕ ਹੁੰਦਾ ਤੇ ਝੋੜੀਆਂ ਪਰਦਾ ਹੈ ਅੱਜ ਮੈਂ ਉਸ ਦਰ ਤੇ ਆਪਣੀ ਝੋੜੀ ਅਟਕੇ ਆਪਣੀ ਫਰਿਆਦ ਕਰਨ ਵਾਸਤੇ ਮੈਂ ਔਰ ਜਿਹੜਾ ਮੇਰੇ ਮੁਤਲਕ 15 ਅਕਤੂਬਰ 2024 ਨੂੰ ਪੰਜ ਸਿੰਘ ਸੇਵਾਨ ਵੱਲੋਂ ਇਸ ਇਸ ਕਤਰਚੋਂ ਆਦੇਸ਼ ਜਾਰੀ ਹੋਇਆ ਸੀਗਾ ਉਹਨੂੰ ਮੁਰ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼ੂ ਇੱਕ ਬਹਾਰ ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਹੈ ਔਰ ਉਹਦੀ ਕਾਪੀ ਜਿਹੜੀ ਹੈ ਤੁਹਾਨੂੰ ਸਾਰਿਆਂ ਨੂੰ ਚੰਦ ਮਿੰਟਾਂ ਬਾਅਦ ਮਹਈਆ ਕਰਵਾ ਦਿੱਤੀ ਜਾਵੇਗੀ ਪਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਏ ਕੋਸ਼ਿਸ਼ ਕੀਤੀ ਏ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ ਪਰ ਫਿਰ ਵੀ ਇੱਕ ਭੁੱਲਣ ਹਾਰ ਹਾਂ ਜਾਣੇਣ ਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ ਔਰ ਮੈਂ ਆਪਣੀ ਅਰਜੀ ਦੇ ਵਿੱਚ ਜਥੇਦਾਰ ਸ਼੍ਰੀ ਅਪਾਲਤਖ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਗੁਰੂ ਦਾ ਉਹ ਸਿੱਖ ਹੈ ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ ਲਗਭਗ 7 ਮਹੀਨੇ ਹੋ ਗਏ ਐ ਮੈਥੋਂ ਅਕਾਲੀ ਦਲ ਖੋਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ ਤੇ ਮੈਂ ਹਰ ਪੱਖੋਂ ਵਿਸ਼ਵਾਸ ਸ਼ੁਦਾ ਆਇਆ ਹੈ ਕਿ ਹਮੇਸ਼ਾ ਹੀ ਗੁਰਮਤਿ ਦੀ ਸੋਚੀ ਦੇ ਅਨੁਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ ਕਿਉਂਕਿ ਮੈਂ ਖਾਲਸਾ ਪੰਹਾਰਾ ਵਾਲਾ ਜੀ ਗਵਾਈ ਥੱਲੇ ਚੱਲਿਆ ਸੀ ਉਸ ਸੰਘਰਸ਼ ਵਿੱਚ ਸੇਵਾ ਕਰਨ ਦਾ ਰੋਡ ਦੀ ਧਾਰ ਹੈ ਅੱਲੇ ਮੌਕਾ ਮਿਲਿਆ ਇੱਕ ਉਹਨਾਂ ਦੀਆਂ ਅਰਥਾ ਕੁਸ਼ੀ ਕੁਸ਼ੀਆਂ ਜਿਹੜੀਆਂ ਨੇ ਉਹ ਵੀ ਪ੍ਰਾਪਤ ਕਰਨ ਦਾ ਮੌਕਾ ਪਰ ਮੈਂ ਨਿਮਰਤਾ ਸਹਿਤ ਜੱਜਦਰ ਸਹਿਬਾਨ ਨੂੰ ਬੇਨਤੀ ਕੀਤੀ ਹੈ ਇਹ ਜਿਹੜਾ ਮੇਰੇ ਬਾਰੇ ਹadesh ਜਾਰੀ ਕੀਤਾ ਗਿਆ ਹੈ ਨੂੰ غورਮਤ ਦੀ ਇੱਕ ਸਵੱਟੀ ਤੇ ਪਰਖ ਕੇ ਅੱਜ ਜੀਨੀ ਮੋੜਨ ਤੋਂ ਮੋੜ ਤੋਂ ਉਹਨੂੰ ਜਿਹੜਾ ਤਾਂ ਮੈਂ ਆਪਣਾ ਪੱਖ ਕੀ ਕਰਦਾ ਦਾ ਯਾਰ ਵਿਸਥਾਰ ਦੇ ਨਾਲ ਹਾਜ਼ਰ ਹੋ ਕੇ ਜੋ ਹੁਕਮ ਕਰਨ ਦੀ ਇੱਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ हूं मैं अपनी अर्जी ਅੱਜ ਦਾਖਲ ਕਰਾਈ ਹੈ और ਇਹ ਮੇਰਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਬਰਿਆਦ ਰੱਖਣਾ ਬਤੀ ਸਿੰਘ ਸਾਹਿਬਾਨ ਨੇ ਇਹ ਦੇ ਉੱਤੇ ਵਿਚਾਰ ਕਰਨੀ ਹੈ ਕਿ ਮੇਰੀ ਅਰਜ਼ੀ ਜਾਂ ਮੇਰੀ ਬੇਨਤੀ ਆਪਣੇ ਫਾਰਮ ਸਹੀ ਕਰਨੀ ਨੂੰ ਕਿਸ ਰੂਪ ਚ ਪ੍ਰਵਾਨ ਕਰਦੇ ਨੇ ਪਰ ਇਹ ਸਤਪੁਰਾਂ ਦਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਹੈ ਇੱਥੇ ਜਿਹੜਾ ਵੀ ਸਿੱਖ ਝੋਲੀ ੱਟ ਕੇ ਆਇਆ ਹੈ ਨਿਮਰਤਾ ਦੇ ਨਾਲ ਆਇਆ ਹੈ ਤੇ ਉਹਦੀ ਜਿਹੜੀ ਆ ਝੋਲੀ ਭਰੀ ਗਈ ਹੈ ਉਹਦੀ ਜਿਹੜੀ ਅਰਜ਼ ਹੈ ਉਹਦੀ ਜਿਹੜੀ ਬਰਜ਼ਾਰਸ਼ ਹੈ ਮਰਦੂ ਜੀ ਤੁਹਾਡੀ ਜਿਹੜੀ ਮੁਲਾਕਾਤ ਬਰਗਾਤ ਸਾਹਿਬ ਨਾਲ ਹੋਈ ਨਹੀਂ ਮੈਂ ਜਥੇਦਾਰ ਸਾਹਿਬ ਨੂੰ ਨਾਮ ਇਹਨੂੰ ਪਤਾ ਸੀ ਅਜਿھے ਨੇ ਤੇ ਨਾਮ ਹੈ ਉਹਨਾਂ ਨੂੰ ਬਿਹਾ ਮੈਂ ਸਿਰਫ ਸੱਤਰ ਦੇ ਵਿੱਚ ਆਪਣੀ ਅਰਜੀ ਜਿਹੜੀ ਹੈ ਜਿਹੜੇ ਸੰਬੰਧ ਪਤਰਿਕਾਨਸਾਰ ਦੇ ਭਾਈ ਬਗੀਤਾ ਸਿੰਘ ਜੀ ਉਹਨਾਂ ਕੋਲ ਜਿਹੜੀ ਆਪਣੀ ਕਰਦਾ ਮੈਂ ਮੰਨਵਾ ਰਿਹਾ ਹਾਂ ਰਸੀਦ ਹਾਂ ਠੀਕ ਹੈ ਪਤਾ ਲੱਗਾ ਕਿ ਸਿੰਘ ਸਾਹਿਬ ਜੀ ਅੰਦਰ ਮੌਜੂਦ ਨਹੀਂ ਉਹ ਸੰਗਤ ਨੂੰ ਮਿਲ ਰਹੇ ਨੇ ਕਿਉਂਕਿ ਨਾਂ ਮੇਰੇ ਵਾਸਤੇ ਮناسب ਹੈ ਕਿ ਮੈਂ ਉਹਨਾਂ ਨੂੰ ਅਜੇ ਇਸ ਮਤਲਬ ਕਿ ਜਿਹੜਾ ਆ ਮਿਲ ਕੇ ਕਾਹਾਂ ਮੈਂ ਉਹਨਾਂ ਦੇ ਡਾਕਟਰ ਦੇ ਕੋਲ ਮਨਨ ਨੂੰ ਵਿਕਸਮ ਬੋਗਨ ਕਰਦੇ ਹਾਂ ਜਿਹੜੀ ਅੱਜ ਨਵਾਂ ਲੱਭੇ ਪਾਵਾਂਗੇ ਮਦੇਦ ਦੀ ਉਹ ਕੁਦਰਤੀ ਇਹ ਕੋਲ ਆਪਣਾ ਕੋਈ ਤਰਕ ਕਿਸੀ ਦੱਸਿਆ ਆਪਣੀ ਅਰਜੀ ਚ ਉਸ ਪੈਟਰਨ ਕਿਨਰ ਵਿਚਾਰ ਚ ਇਹ ਤੇ ਕੋ ਮਤਲਬ ਮੁੱਢਲੀ ਗੱਲ ਦੱਸਤੀ ਕਿ ਮੈਂ ਕੋਸ਼ਿਸ਼ ਕੀਤੀ ਜ਼ਿੰਦਗੀ ਵਿੱਚ ਕਿ ਕਦੇ ਵੀ ਮੈਂ ਮर्याਦਾ ਦੀ ਗੁਰਮਤ ਦੀ ਉਲੰਘਣਾ ਨਾ ਮੈਂ ਕਦੇ ਕੋਈ ਧਾਰਮਿਕ ਵਕਿਆ ਕੀਤੀ ਹੈ ਦੇ ਨਾਮ ਹੈ ਕਦੇ ਕਿਸੇ ਕੌਮੀ ਸਨਮਾਨ ਨੂੰ ਕੇਸ ਪਹਟਾਈ। ਅਤੇ ਕਿਸੇ ਸਿੱਖ ਨੂੰ ਜੇ ਇਥੋਂ ਕਿਸੇ ਵੀ ਰੂਪ ਚ ਤਨਖਾਹ ਲਈ ਜਾਂਦੀ ਹੈ ਤੇ ਉਹਦੇ ਕੋਲੋਂ ਜੇ ਧਾਰਮਿਕ ਆ ਵਗਿਆ ਹੋ। ਜਾਂ ਉਹਨੇ ਕੋਈ ਇਸ ਤਾ ਵਗਿਆ ਹੋ। ਜਾਂ ਉਹਨੇ ਕੋਈ ਕੌਮੀ ਸਨਮਾਨ ਨੂੰ ਮਰਿਆਦਾ ਨੂੰ ਕੇਸ ਪਹਟਾਈ ਹੋਵੇ। ਕਿੱਤ ਲ ਆ ਜਾਂਦੀ ਹੈ ਤੇ ਪਰ ਫਿਰ ਵੀ ਮੈਂ ਕਈਆਂ ਕੰਨਾਂ 'ਚ ਮਨੋੱਖਣ ਗਿਆਨ ਹੁੰਦਾ ਹੈ ਕਿ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਕਲਪੀ ਵੀ ਹੋ ਗਈ ਹੋਵੇ ਤੇ ਗੁਰੂਪੰਥ ਬਖਸ਼ਿੰਦਾ ਹੈ ਬਾਕੀ ਸਤਿਗੁਰੂ ਜਾਣੀ ਜਾਣ ਨੇ ਉਹ ਸਭ ਸੱਚ ਜਾਣਦੇ ਤੁਸੀਂ ਕਿਹਾ ਕਿ ਕਿਸਮਤੀ ਨਾਸੀ ਦੇ ਵਿੱਚ ਉਹਦਾ ਵੱਡਾ ਫੈਸਲਾ ਸਭ ਫੈਸਲਾ ਜੇ ਦੇਖਣ ਤੋਂ ਇਤਿਹਾਸ ਮਿਲਿਆ ਨਹੀਂ ਕਿ ਪਾਰਟੀ ਦੇ ਦਸਤਾਵੇਜ਼ ਕਿੱਥੇ ਦਾ ਦੇਖ ਦਿੱਤਾ ਗਿਆ ਚਲੋ ਮੈਂ ਅੱਜ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰੂੰਗਾ ਕਿਉਂਕਿ ਅੱਜ ਦਾ ਇਹ ਵਿਸ਼ਾ ਨਹੀਂ ਅੱਜ ਮੈਂ ਕੇਵਲ ਤੇ ਕੇਵਲ ਅਪੀਲ ਕਰਨ ਵਾਸਤੇ ਆਇਆ ਹਾਂ ਜੀ ਆਪ ਵੀ ਰਹਿ ਜੀ ਬੀਟਰ ਸਾਹਿਬ ਤੁਸੀਂ ਕਿਹਾ ਕਿ ਮੇਰਾ ਫੈਸਲਾ ਗੁਰਮਤ ਦੀ ਰੋਸ਼ਨੀ ਦੇ ਵਿੱਚ ਮੇਰਾ ਪੱਤਰ ਤੇ ਵਿਚਾਰ ਕੀਤੀ ਜਾਵੇ ਜਿਹੜਾ ਤੁਹਾਡੇ ਬਾਰੇ ਫੈਸਲਾ ਲੈ ਕੇ ਅਸੀਂ ਗੁਰਮਤ ਦੀ ਰੋਸ਼ਨੀ 'ਚ ਨਹੀਂ ਸੀ ਤੇ ਗੁਰਮਤ ਜੀ ਕਹਿੰਦੇ ਮੈਂ ਇਹ ਗੁਰਮਤ ਦੇ ਅਨਸਾਰ ਮੇਰੀ ਬੇਨਤੀ ਹੋਗੀ ਪ੍ਰਵਾਨ ਕਰ ਲੈਣਗੇ ਤੈਨੂੰ ਕੰਨ ਅੱਗ ਲੱਗੀ ਯਾਰ ਨਹੀਂ ਨਹੀਂ ਮੈਨੂੰ ਕੋਈ ਅੱਗ ਤੈਨੂੰ ਅੱਗ ਲੱਗਦੀ ਜਾਂਦੀ ਹੈ ਪਰ ਕੋਈ ਨਹੀਂ ਚਲੋ ਤੁਸੀਂ ਆਓ ਬਾਹਰ ਹੋਣੀ ਪੀ ਜਾਗਾ ਘਟਾ